ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ।
Punjabi ਸੰਗੀਤ ਦੇ ਸੁਪਰਸਟਾਰ G Khan ਅਤੇ sabba, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੋਲੀਆਂ ਪਾ ਕੇ ਨੱਚ ਰਹੇ ਨੇ ਤੇ ਫੈਨਸ ਇਸ ਵੀਡੀਓ ਨੂੰ ਵਾਰ-ਵਾਰ ਦੇਖ ਕੇ ਉਹਨਾਂ ਦੀ ਮਸਤੀ ਨੂੰ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੀ ਖਾਨ ਜੋ ਆਪਣੀ ਮਿੱਠੀ ਆਵਾਜ਼ ਤੇ ਸੁਰੀਲੇ ਗੀਤਾਂ ਲਈ ਮਸ਼ਹੂਰ ਨੇ ਤੇ sabba ਨਵੇਂ punjabi ਸਿੰਗਰ ਹਨ ਤੇ ਆਪਣਾ ਨਾਂ ਬਣਾ ਰਹੇ ਨੇ। ਉਹਨਾਂ ਨੇ ਵੀ ਜੀ ਖਾਨ ਦੇ ਨਾਲ ਪੂਰਾ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਬੋਲੀਆਂ ਅਤੇ ਗੀਤ ਪੇਸ਼ ਕੀਤੇ। ਇਹ ਵੀਡੀਓ 'ਚ ਦੋਵਾਂ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਨਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੀ ਖਾਨ ਅਤੇ sabba ਦੀ ਇਹ ਪਰਫਾਰਮੈਂਸ ਸੱਚਮੁੱਚ ਯਾਦਗਾਰ ਸੀ। ਜੀ ਖਾਨ ਦੇ ਹਿੱਟ ਗੀਤ ਜਿਵੇਂ ਕਾਲੀ ਚੁੰਨੀ ਅਤੇ sabba ਦੀ ਨਵੀਂ ਸਟਾਈਲ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਇਆ। ਇਸ ਵਾਇਰਲ ਵੀਡੀਓ ਨੂੰ ਜ਼ਰੂਰ ਦੇਖੋ ਤੇ ਜੀ ਖਾਨ ਅਤੇ sabba ਦੀ ਜੁਗਲਬੰਦੀ ਦਾ ਮਜ਼ਾ ਲਓ।
ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ ਦੀ।
ਆਏ।
ਭੈਰੋ ਖੇਡਦਾ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਵਾਸ਼ਨਾ ਫੁੱਲਾਂ ਦੀ ਪੈਰੋਂ ਖੇਡਦਾ।
ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਬਾਬਾ, ਕਿੱਧਰ ਨੂੰ ਚੱਲਿਆ ਚਾਦਰਾ ਲਾ ਕੇ?
ਗੁਹਾਟੀ।
ਗੁਹਾਟੀ ਨੂੰ ਚੱਲਿਆ? ਕਦੇ ਬੰਬੇ ਕਦੇ ਗੁਹਾਟੀ ਹੈ, ਗੇੜਾ ਲੋਕਲ ਕਿਉਂ ਨਹੀਂ ਲਿਖਵਾਉਂਦੇ?
ਪਸੀਨਾ ਦੇ। ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ।
Punjabi ਸੰਗੀਤ ਦੇ ਸੁਪਰਸਟਾਰ G Khan ਅਤੇ sabba, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੋਲੀਆਂ ਪਾ ਕੇ ਨੱਚ ਰਹੇ ਨੇ ਤੇ ਫੈਨਸ ਇਸ ਵੀਡੀਓ ਨੂੰ ਵਾਰ-ਵਾਰ ਦੇਖ ਕੇ ਉਹਨਾਂ ਦੀ ਮਸਤੀ ਨੂੰ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੀ ਖਾਨ ਜੋ ਆਪਣੀ ਮਿੱਠੀ ਆਵਾਜ਼ ਤੇ ਸੁਰੀਲੇ ਗੀਤਾਂ ਲਈ ਮਸ਼ਹੂਰ ਨੇ ਤੇ sabba ਨਵੇਂ punjabi ਸਿੰਗਰ ਹਨ ਤੇ ਆਪਣਾ ਨਾਂ ਬਣਾ ਰਹੇ ਨੇ। ਉਹਨਾਂ ਨੇ ਵੀ ਜੀ ਖਾਨ ਦੇ ਨਾਲ ਪੂਰਾ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਬੋਲੀਆਂ ਅਤੇ ਗੀਤ ਪੇਸ਼ ਕੀਤੇ। ਇਹ ਵੀਡੀਓ 'ਚ ਦੋਵਾਂ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਨਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੀ ਖਾਨ ਅਤੇ sabba ਦੀ ਇਹ ਪਰਫਾਰਮੈਂਸ ਸੱਚਮੁੱਚ ਯਾਦਗਾਰ ਸੀ। ਜੀ ਖਾਨ ਦੇ ਹਿੱਟ ਗੀਤ ਜਿਵੇਂ ਕਾਲੀ ਚੁੰਨੀ ਅਤੇ sabba ਦੀ ਨਵੀਂ ਸਟਾਈਲ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਇਆ। ਇਸ ਵਾਇਰਲ ਵੀਡੀਓ ਨੂੰ ਜ਼ਰੂਰ ਦੇਖੋ ਤੇ ਜੀ ਖਾਨ ਅਤੇ sabba ਦੀ ਜੁਗਲਬੰਦੀ ਦਾ ਮਜ਼ਾ ਲਓ।
ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ ਦੀ।
ਆਏ।
ਭੈਰੋ ਖੇਡਦਾ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਵਾਸ਼ਨਾ ਫੁੱਲਾਂ ਦੀ ਪੈਰੋਂ ਖੇਡਦਾ।
ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਬਾਬਾ, ਕਿੱਧਰ ਨੂੰ ਚੱਲਿਆ ਚਾਦਰਾ ਲਾ ਕੇ?
ਗੁਹਾਟੀ।
ਗੁਹਾਟੀ ਨੂੰ ਚੱਲਿਆ? ਕਦੇ ਬੰਬੇ ਕਦੇ ਗੁਹਾਟੀ ਹੈ, ਗੇੜਾ ਲੋਕਲ ਕਿਉਂ ਨਹੀਂ ਲਿਖਵਾਉਂਦੇ?
ਪਸੀਨਾ ਦੇ। ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ।
Punjabi ਸੰਗੀਤ ਦੇ ਸੁਪਰਸਟਾਰ ਜੀ ਖਾਨ ਅਤੇ sabba, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੋਲੀਆਂ ਪਾ ਕੇ ਨੱਚ ਰਹੇ ਨੇ ਤੇ ਫੈਨਸ ਇਸ ਵੀਡੀਓ ਨੂੰ ਵਾਰ-ਵਾਰ ਦੇਖ ਕੇ ਉਹਨਾਂ ਦੀ ਮਸਤੀ ਨੂੰ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੀ ਖਾਨ ਜੋ ਆਪਣੀ ਮਿੱਠੀ ਆਵਾਜ਼ ਤੇ ਸੁਰੀਲੇ ਗੀਤਾਂ ਲਈ ਮਸ਼ਹੂਰ ਨੇ ਤੇ sabba ਨਵੇਂ punjabi ਸਿੰਗਰ ਹਨ ਤੇ ਆਪਣਾ ਨਾਂ ਬਣਾ ਰਹੇ ਨੇ। ਉਹਨਾਂ ਨੇ ਵੀ ਜੀ ਖਾਨ ਦੇ ਨਾਲ ਪੂਰਾ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਬੋਲੀਆਂ ਅਤੇ ਗੀਤ ਪੇਸ਼ ਕੀਤੇ। ਇਹ ਵੀਡੀਓ 'ਚ ਦੋਵਾਂ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਨਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੀ ਖਾਨ ਅਤੇ sabba ਦੀ ਇਹ ਪਰਫਾਰਮੈਂਸ ਸੱਚਮੁੱਚ ਯਾਦਗਾਰ ਸੀ। ਜੀ ਖਾਨ ਦੇ ਹਿੱਟ ਗੀਤ ਜਿਵੇਂ ਕਾਲੀ ਚੁੰਨੀ ਅਤੇ sabba ਦੀ ਨਵੀਂ ਸਟਾਈਲ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਇਆ। ਇਸ ਵਾਇਰਲ ਵੀਡੀਓ ਨੂੰ ਜ਼ਰੂਰ ਦੇਖੋ ਤੇ ਜੀ ਖਾਨ ਅਤੇ sabba ਦੀ ਜੁਗਲਬੰਦੀ ਦਾ ਮਜ਼ਾ ਲਓ।
ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਆਏ ਵਾਸ਼ਨਾ ਫੁੱਲਾਂ ਦੀ ਤੇਰੋ ਖੇਡਦਾ। ਬਾਬਾ, ਕਿੱਧਰ ਨੂੰ ਚੱਲਿਆ ਚਾਦਰਾ ਲਾ ਕੇ?
ਗੁਹਾਟੀ।
ਗੁਹਾਟੀ ਨੂੰ ਚੱਲਿਆ? ਕਦੇ ਬੰਬੇ ਕਦੇ ਗੁਹਾਟੀ ਹੈ, ਗੇੜਾ ਲੋਕਲ ਕਿਉਂ ਨਹੀਂ ਲਿਖਵਾਉਂਦੇ?
ਪਸੀਨਾ ਦੇ ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ।
Punjabi ਸੰਗੀਤ ਦੇ ਸੁਪਰਸਟਾਰ ਜੀ ਖਾਨ ਅਤੇ sabba, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੋਲੀਆਂ ਪਾ ਕੇ ਨੱਚ ਰਹੇ ਨੇ ਤੇ ਫੈਨਸ ਇਸ ਵੀਡੀਓ ਨੂੰ ਵਾਰ-ਵਾਰ ਦੇਖ ਕੇ ਉਹਨਾਂ ਦੀ ਮਸਤੀ ਨੂੰ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੀ ਖਾਨ ਜੋ ਆਪਣੀ ਮਿੱਠੀ ਆਵਾਜ਼ ਤੇ ਸੁਰੀਲੇ ਗੀਤਾਂ ਲਈ ਮਸ਼ਹੂਰ ਨੇ ਤੇ sabba ਨਵੇਂ punjabi ਸਿੰਗਰ ਹਨ ਤੇ ਆਪਣਾ ਨਾਂ ਬਣਾ ਰਹੇ ਨੇ। ਉਹਨਾਂ ਨੇ ਵੀ ਜੀ ਖਾਨ ਦੇ ਨਾਲ ਪੂਰਾ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਬੋਲੀਆਂ ਅਤੇ ਗੀਤ ਪੇਸ਼ ਕੀਤੇ। ਇਹ ਵੀਡੀਓ 'ਚ ਦੋਵਾਂ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਨਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੀ ਖਾਨ ਅਤੇ sabba ਦੀ ਇਹ ਪਰਫਾਰਮੈਂਸ ਸੱਚਮੁੱਚ ਯਾਦਗਾਰ ਸੀ। ਜੀ ਖਾਨ ਦੇ ਹਿੱਟ ਗੀਤ ਜਿਵੇਂ ਕਾਲੀ ਚੁੰਨੀ ਅਤੇ sabba ਦੀ ਨਵੀਂ ਸਟਾਈਲ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਇਆ। ਇਸ ਵਾਇਰਲ ਵੀਡੀਓ ਨੂੰ ਜ਼ਰੂਰ ਦੇਖੋ ਤੇ ਜੀ ਖਾਨ ਅਤੇ sabba ਦੀ ਜੁਗਲਬੰਦੀ ਦਾ ਮਜ਼ਾ ਲਓ।
ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਆਏ ਵਾਸ਼ਨਾ ਫੁੱਲਾਂ ਦੀ ਤੇਰੋ ਖੇਡਦਾ। ਬਾਬਾ, ਕਿੱਧਰ ਨੂੰ ਚੱਲਿਆ ਚਾਦਰਾ ਲਾ ਕੇ?
ਗੁਹਾਟੀ।
ਗੁਹਾਟੀ ਨੂੰ ਚੱਲਿਆ? ਕਦੇ ਬੰਬੇ ਕਦੇ ਗੁਹਾਟੀ ਹੈ, ਗੇੜਾ ਲੋਕਲ ਕਿਉਂ ਨਹੀਂ ਲਿਖਵਾਉਂਦੇ?
ਪਸੀਨਾ ਦੇ ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ।
Punjabi ਸੰਗੀਤ ਦੇ ਸੁਪਰਸਟਾਰ ਜੀ ਖਾਨ ਅਤੇ sabba, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੋਲੀਆਂ ਪਾ ਕੇ ਨੱਚ ਰਹੇ ਨੇ ਤੇ ਫੈਨਸ ਇਸ ਵੀਡੀਓ ਨੂੰ ਵਾਰ-ਵਾਰ ਦੇਖ ਕੇ ਉਹਨਾਂ ਦੀ ਮਸਤੀ ਨੂੰ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੀ ਖਾਨ ਜੋ ਆਪਣੀ ਮਿੱਠੀ ਆਵਾਜ਼ ਤੇ ਸੁਰੀਲੇ ਗੀਤਾਂ ਲਈ ਮਸ਼ਹੂਰ ਨੇ ਤੇ sabba ਨਵੇਂ punjabi ਸਿੰਗਰ ਹਨ ਤੇ ਆਪਣਾ ਨਾਂ ਬਣਾ ਰਹੇ ਨੇ। ਉਹਨਾਂ ਨੇ ਵੀ ਜੀ ਖਾਨ ਦੇ ਨਾਲ ਪੂਰਾ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਬੋਲੀਆਂ ਅਤੇ ਗੀਤ ਪੇਸ਼ ਕੀਤੇ। ਇਹ ਵੀਡੀਓ 'ਚ ਦੋਵਾਂ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਨਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੀ ਖਾਨ ਅਤੇ sabba ਦੀ ਇਹ ਪਰਫਾਰਮੈਂਸ ਸੱਚਮੁੱਚ ਯਾਦਗਾਰ ਸੀ। ਜੀ ਖਾਨ ਦੇ ਹਿੱਟ ਗੀਤ ਜਿਵੇਂ ਕਾਲੀ ਚੁੰਨੀ ਅਤੇ sabba ਦੀ ਨਵੀਂ ਸਟਾਈਲ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਇਆ। ਇਸ ਵਾਇਰਲ ਵੀਡੀਓ ਨੂੰ ਜ਼ਰੂਰ ਦੇਖੋ ਤੇ ਜੀ ਖਾਨ ਅਤੇ sabba ਦੀ ਜੁਗਲਬੰਦੀ ਦਾ ਮਜ਼ਾ ਲਓ।
ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਆਏ ਵਾਸ਼ਨਾ ਫੁੱਲਾਂ ਦੀ ਪੈਰੋਂ ਖੇਡਦਾ। ਬਾਬਾ, ਕਿੱਧਰ ਨੂੰ ਚੱਲਿਆ ਚਾਦਰਾ ਲਾ ਕੇ?
ਗੁਹਾਟੀ।
ਗੁਹਾਟੀ ਨੂੰ ਚੱਲਿਆ? ਕਦੇ ਬੰਬੇ ਕਦੇ ਗੁਹਾਟੀ ਹੈ, ਕਿਹੜਾ ਲੋਕਲ ਕਿਉਂ ਨਹੀਂ ਲਿਖਵਾਉਂਦੇ?
ਪਸੀਨਾ ਦੇ ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ।
Punjabi ਸੰਗੀਤ ਦੇ ਸੁਪਰਸਟਾਰ ਜੀ ਖਾਨ ਅਤੇ sabba, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੋਲੀਆਂ ਪਾ ਕੇ ਨੱਚ ਰਹੇ ਨੇ ਤੇ ਫੈਨਸ ਇਸ ਵੀਡੀਓ ਨੂੰ ਵਾਰ-ਵਾਰ ਦੇਖ ਕੇ ਉਹਨਾਂ ਦੀ ਮਸਤੀ ਨੂੰ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੀ ਖਾਨ ਜੋ ਆਪਣੀ ਮਿੱਠੀ ਆਵਾਜ਼ ਤੇ ਸੁਰੀਲੇ ਗੀਤਾਂ ਲਈ ਮਸ਼ਹੂਰ ਨੇ ਤੇ sabba ਨਵੇਂ punjabi ਸਿੰਗਰ ਹਨ ਤੇ ਆਪਣਾ ਨਾਂ ਬਣਾ ਰਹੇ ਨੇ। ਉਹਨਾਂ ਨੇ ਵੀ ਜੀ ਖਾਨ ਦੇ ਨਾਲ ਪੂਰਾ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਬੋਲੀਆਂ ਅਤੇ ਗੀਤ ਪੇਸ਼ ਕੀਤੇ। ਇਹ ਵੀਡੀਓ 'ਚ ਦੋਵਾਂ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਨਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੀ ਖਾਨ ਅਤੇ sabba ਦੀ ਇਹ ਪਰਫਾਰਮੈਂਸ ਸੱਚਮੁੱਚ ਯਾਦਗਾਰ ਸੀ। ਜੀ ਖਾਨ ਦੇ ਹਿੱਟ ਗੀਤ ਜਿਵੇਂ ਕਾਲੀ ਚੁੰਨੀ ਅਤੇ sabba ਦੀ ਨਵੀਂ ਸਟਾਈਲ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਇਆ। ਇਸ ਵਾਇਰਲ ਵੀਡੀਓ ਨੂੰ ਜ਼ਰੂਰ ਦੇਖੋ ਤੇ ਜੀ ਖਾਨ ਅਤੇ sabba ਦੀ ਜੁਗਲਬੰਦੀ ਦਾ ਮਜ਼ਾ ਲਓ।
ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਆਏ ਵਾਸ਼ਨਾ ਫੁੱਲਾਂ ਦੀ ਪੈਰੋਂ ਖੇਡਦਾ। ਬਾਬਾ, ਕਿੱਧਰ ਨੂੰ ਚੱਲਿਆ ਚਾਦਰਾ ਲਾ ਕੇ?
ਗੁਹਾਟੀ।
ਗੁਹਾਟੀ ਨੂੰ ਚੱਲਿਆ? ਕਦੇ ਬੰਬੇ ਕਦੇ ਗੁਹਾਟੀ ਹੈ, ਕਿਹੜਾ ਲੋਕਲ ਕਿਉਂ ਨਹੀਂ ਲਿਖਵਾਉਂਦੇ?
ਪਸੀਨਾ ਦੇ ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ।
Punjabi ਸੰਗੀਤ ਦੇ ਸੁਪਰਸਟਾਰ ਜੀ ਖਾਨ ਅਤੇ sabba, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੋਲੀਆਂ ਪਾ ਕੇ ਨੱਚ ਰਹੇ ਨੇ ਤੇ ਫੈਨਸ ਇਸ ਵੀਡੀਓ ਨੂੰ ਵਾਰ-ਵਾਰ ਦੇਖ ਕੇ ਉਹਨਾਂ ਦੀ ਮਸਤੀ ਨੂੰ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੀ ਖਾਨ ਜੋ ਆਪਣੀ ਮਿੱਠੀ ਆਵਾਜ਼ ਤੇ ਸੁਰੀਲੇ ਗੀਤਾਂ ਲਈ ਮਸ਼ਹੂਰ ਨੇ ਤੇ sabba ਨਵੇਂ punjabi ਸਿੰਗਰ ਹਨ ਤੇ ਆਪਣਾ ਨਾਂ ਬਣਾ ਰਹੇ ਨੇ।
ਉਹਨਾਂ ਨੇ ਵੀ ਜੀ ਖਾਨ ਦੇ ਨਾਲ ਪੂਰਾ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਬੋਲੀਆਂ ਅਤੇ ਗੀਤ ਪੇਸ਼ ਕੀਤੇ। ਇਹ ਵੀਡੀਓ 'ਚ ਦੋਵਾਂ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਨਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੀ ਖਾਨ ਅਤੇ sabba ਦੀ ਇਹ ਪਰਫਾਰਮੈਂਸ ਸੱਚਮੁੱਚ ਯਾਦਗਾਰ ਸੀ। ਜੀ ਖਾਨ ਦੇ ਹਿੱਟ ਗੀਤ ਜਿਵੇਂ ਕਾਲੀ ਚੁੰਨੀ ਅਤੇ sabba ਦੀ ਨਵੀਂ ਸਟਾਈਲ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਇਆ। ਇਸ ਵਾਇਰਲ ਵੀਡੀਓ ਨੂੰ ਜ਼ਰੂਰ ਦੇਖੋ ਤੇ ਜੀ ਖਾਨ ਅਤੇ sabba ਦੀ ਜੁਗਲਬੰਦੀ ਦਾ ਮਜ਼ਾ ਲਓ।
ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਆਏ ਵਾਸ਼ਨਾ ਫੁੱਲਾਂ ਦੀ ਪੈਰੋਂ ਖੇਡਦਾ। ਬਾਬਾ, ਕਿੱਧਰ ਨੂੰ ਚੱਲਿਆ ਚਾਦਰਾ ਲਾ ਕੇ?
ਗੁਹਾਟੀ।
ਗੁਹਾਟੀ ਨੂੰ ਚੱਲਿਆ? ਕਦੇ ਬੰਬੇ ਕਦੇ ਗੁਹਾਟੀ ਹੈ, ਕਿਹੜਾ ਲੋਕਲ ਕਿਉਂ ਨਹੀਂ ਲਿਖਵਾਉਂਦੇ?
ਪਸੀਨਾ ਦੇ ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ।
Punjabi ਸੰਗੀਤ ਦੇ ਸੁਪਰਸਟਾਰ ਜੀ ਖਾਨ ਅਤੇ sabba, ਜਿਨ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਉਹ ਬੋਲੀਆਂ ਪਾ ਕੇ ਨੱਚ ਰਹੇ ਨੇ ਤੇ ਫੈਨਸ ਇਸ ਵੀਡੀਓ ਨੂੰ ਵਾਰ-ਵਾਰ ਦੇਖ ਕੇ ਉਹਨਾਂ ਦੀ ਮਸਤੀ ਨੂੰ ਇੰਜੋਏ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜੀ ਖਾਨ ਜੋ ਆਪਣੀ ਮਿੱਠੀ ਆਵਾਜ਼ ਤੇ ਸੁਰੀਲੇ ਗੀਤਾਂ ਲਈ ਮਸ਼ਹੂਰ ਨੇ ਤੇ sabba ਨਵੇਂ punjabi ਸਿੰਗਰ ਹਨ ਤੇ ਆਪਣਾ ਨਾਂ ਬਣਾ ਰਹੇ ਨੇ। ਉਹਨਾਂ ਨੇ ਵੀ ਜੀ ਖਾਨ ਦੇ ਨਾਲ ਪੂਰਾ ਸਾਥ ਦਿੱਤਾ। ਦੋਵਾਂ ਨੇ ਮਿਲ ਕੇ ਬੋਲੀਆਂ ਅਤੇ ਗੀਤ ਪੇਸ਼ ਕੀਤੇ। ਇਹ ਵੀਡੀਓ 'ਚ ਦੋਵਾਂ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ। ਫੈਨਸ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਜੀ ਖਾਨ ਅਤੇ sabba ਦੀ ਇਹ ਪਰਫਾਰਮੈਂਸ ਸੱਚਮੁੱਚ ਯਾਦਗਾਰ ਸੀ। ਜੀ ਖਾਨ ਦੇ ਹਿੱਟ ਗੀਤ ਜਿਵੇਂ ਕਾਲੀ ਚੁੰਨੀ ਅਤੇ sabba ਦੀ ਨਵੀਂ ਸਟਾਈਲ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਇਆ। ਇਸ ਵਾਇਰਲ ਵੀਡੀਓ ਨੂੰ ਜ਼ਰੂਰ ਦੇਖੋ ਤੇ ਜੀ ਖਾਨ ਅਤੇ sabba ਦੀ ਜੁਗਲਬੰਦੀ ਦਾ ਮਜ਼ਾ ਲਓ।
ਬੱਲੇ ਬੱਲੇ ਵੇ ਬਾਬਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਵੇ, ਤੈਨੂੰ ਰੋਕਣ ਵਾਲੇ ਕਿਹੜੇ? ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ, ਭੈਰੋ ਖੇਡਦਾ ਆਵੇ, ਆਉਂਦੀ ਵਾਸ਼ਨਾ ਫੁੱਲਾਂ ਦੀ।
ਆਏ ਵਾਸ਼ਨਾ ਫੁੱਲਾਂ ਦੀ ਪੈਰੋਂ ਖੇਡਦਾ। ਬਾਬਾ, ਕਿੱਧਰ ਨੂੰ ਚੱਲਿਆ ਚਾਦਰਾ ਲਾ ਕੇ?
ਗੁਹਾਟੀ।
ਗੁਹਾਟੀ ਨੂੰ ਚੱਲਿਆ? ਕਦੇ ਬੰਬੇ ਕਦੇ ਗੁਹਾਟੀ ਹੈ, ਕਿਹੜਾ ਲੋਕਲ ਕਿਉਂ ਨਹੀਂ ਲਿਖਵਾਉਂਦੇ?
ਪਸੀਨਾ।